ਬੱਬਰ ਖਾਲਸਾ ਇੰਟਰਨੈਸ਼ਨਲ ਸੰਬੰਧਿਤ ਮੈਂਬਰ ਗ੍ਰਿਫਤਾਰ, ਛੇ ਪਿਸਤੌਲ ਬਰਾਮਦ। ਯੂਕੇ 'ਚ ਬੈਠ ਕੇ ਧਰਮ ਸਿੰਘ ਨਾਲ ਸੰਬੰਧਿਤ ਓਂਕਾਰ ਸਿੰਘ ਗ੍ਰਿਫਤਾਰ। ਅੱਤਵਾਦ ਦੇ ਵਿਰੋਧ 'ਚ ਪੰਜਾਬ ਪੁਲਿਸ ਦੀ ਵੱਡੀ ਕਾਰਵਾਈ, ਰਿੰਦਾ ਗੈਂਗ ਨਾਲ ਸੰਬੰਧਿਤ ਹੈ ਕਾਬੂ ਕੀਤਾ ਆਰੋਪੀ। Amritsar ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਸੀਪੀ ਵੱਲੋਂ ਜਾਣਕਾਰੀ ਦਿੰਦੇ ਦੱਸਿਆ ਕਿ ਯੂਕੇ ਆਧਾਰਿਤ ਧਰਮ ਸਿੰਘ ਉਰਫ ਧਰਮਾ ਸੰਧੂ, ਜੋ ਕਿ ਪਾਕਿਸਤਾਨ ਆਧਾਰਿਤ ਖੂੰਖਾਰ ਅੱਤਵਾਦੀ ਹਰਿੰਦਰ ਸਿੰਘ ਰਿੰਦਾ ਦਾ ਨਜ਼ਦੀਕੀ ਸਾਥੀ ਹੈ, ਉਸ ਵੱਲੋਂ ਸੰਚਾਲਿਤ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਇੱਕ ਅੱਤਵਾਦੀ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ ਹੈ। ਪੁਲਿਸ ਨੇ ਇਸ ਮੋਡਿਊਲ ਨਾਲ ਜੁੜੇ ਇੱਕ ਅਹਿਮ ਸਥਾਨਕ ਸੰਚਾਲਕ ਓਂਕਾਰ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਕੋਲੋਂ ਛੇ ਆਧੁਨਿਕ ਪਿਸਤੌਲ ਬਰਾਮਦ ਹੋਏ ਹਨ, ਜਿਨ੍ਹਾਂ 'ਚ ਚਾਰ ਗਲੋਕ ਨੌਂ ਐਮਐਮ ਅਤੇ ਦੋ ਪੀ ਐਕਸ ਤੀਹ ਬੋਰ ਸ਼ਾਮਲ ਹਨ। ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਬੱਬਰ ਖਾਲਸਾ ਦੇ ਇਸ ਮੈਂਬਰ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ Amritsar ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਇੱਕ ਬੱਬਰ ਖਾਲਸਾ ਨਾਲ ਰਿਲੇਟਡ ਟੈਰਰ ਮੋਡਿਊਲ ਬਸਟ ਕੀਤਾ ਗਿਆ ਹੈ ਔਰ ਛੇ ਸਫਿਸਟੀਕੇਟਡ ਵੈਪਨ ਜਿਹੜੇ ਆ ਉਹ ਬਰਾਮਦ ਕੀਤੇ ਗਏ ਹੈ। ਚਾਰ ਗਲੌਕ ਨੇ ਨੌਂ ਐਮਐਮ ਕੈਲੀਬਰ ਦੇ ਔਰ ਦੋ ਪੀ ਐਕਸ ਫਾਈਵ ਜਿਹੜੇ ਪੁਆਇੰਟ ਤਿੰਨ ਜ਼ੀਰੋ ਬੋਰ ਕੈਲੀਬਰ ਦੇ ਵੈਪਨਸ ਨੇ। ਇਹ ਬੜੀ ਸਫਿਸਟੀਕੇਟਡ ਤੇ ਅਹ, ਮੈਂ ਸਮਝਦਾ ਕਿ ਲੀਥਲ ਵੈਪਨਸ ਨੇ। ਔਰ ਜਿਹੜਾ ਬੇਸਿਕ ਇਹਦੇ ਚ ਇੱਕ ਜਿਹੜਾ ਇਹਨਾਂ ਦਾ ਟੈਰਰਿਸਟ ਬੱਬਰ ਖਾਲਸਾ ਦਾ ਜਿਹੜਾ ਇੱਥੇ ਅਹ, ਕੰਮ ਕਰ ਰਿਹਾ ਬੰਦਾ, ਉਹ ਅਹ, ਫੜਿਆ ਗਿਆ। ਉਹਦਾ ਨਾਮ ਹੈਗਾ ਓਂਕਾਰ ਸਿੰਘ alias Nawab, son of Gurnam Singh, village Jalal Usma, P S Mehta, Amritsar rural. ਅਠਾਰਾਂ ਸਾਲ ਦੇ ਕਰੀਬ ਉਮਰ ਹੈ, ਪਲੱਸ ਟੂ ਪਾਸ ਹੈ ਤੇ ਅਜੇ ਪੜ੍ਹਾਈ ਕਰ ਰਿਹਾ, ਪਰ ਇਹ ਗਲਤ ਕੰਪਨੀ ਚ ਆ ਕੇ ਇਹਨਾਂ ਨਾਲ ਐਸੋਸੀਏਟ ਹੋ ਗਿਆ। ਇਹ ਜਿਹੜਾ ਸਾਰਾ ਮੋਡਿਊਲ ਹੈ, ਬਾਹਰੋਂ ਬੈਠਾ ਯੂਕੇ ਬੇਸਡ ਹੈ, England based Dharam Singh alias Dharma Sandhu, son of Major Singh, village Dhanoa Kalan, Amritsar rural. ਇਹ ਜੋ ਕਿ ਅਹ, ਬਹੁਤ ਟੌਪ ਟੈਰਰਿਸਟ ਹਰਵਿੰਦਰ ਰਿੰਦੇ ਦਾ ਖਾਸ ਬੰਦਾ ਹੈ ਔਰ ਉਹਦੇ ਥਰੂ ਇਹ cross the international border drone ਰਾਹੀਂ ਪੁਸ਼ ਕੀਤੀਆਂ ਗਈਆਂ ਕੰਸਾਈਨਮੈਂਟ ਦੇ ਥਰੂ ਵੈਪਨਸ ਨੇ। ਔਰ ਇਹਦੇ ਚ ਮੁੱਢਲੀ ਪੁੱਛਗਿੱਛ ਤੋਂ ਇਹੀ ਆਇਆ ਵੀ ਓਂਕਾਰ ਸਿੰਘ ਨੇ ਰਿਸੀਵ ਕਰਕੇ ਅੱਗੇ ਇੱਕ ਹੋਰ ਅ, ਕਿਸੇ ਨੂੰ ਇਹ ਡਿਲੀਵਰੀਜ਼ ਦੇਣੀਆਂ ਸੀ, ਜੋ ਕਿ ਕੱਟ ਆਊਟ ਬਣਾਏ ਜਾਂਦੇ ਆ ਇਹਨਾਂ ਟੈਰਰ ਮੋਡਿਊਲਸ ਵੱਲੋਂ।
ਸੋ ਇਹਦੇ 'ਚ ਆਪਾਂ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਬਾਹਰ ਬੈਠੇ ਜਿਹੜੇ ਹੈਂਡਲਰਸ ਨੇ, ਧਰਮਾ ਸੰਧੂ ਅੱਗੇ ਵੀ ਕਾਫੀ ਕੇਸਿਸ ਦੇ ਵਿੱਚ ਫਿਗਰ ਹੋਇਆ ਔਰ ਇਹਦੀ ਜਿਹੜੀ ਐਕਟੀਵਿਟੀਜ਼ ਨੇ, ਇਹਦੇ ਜਿਹੜੇ ਇੱਥੇ ਗਰਾਊਂਡ ਲੈਵਲ ਦੇ ਬੰਦੇ ਨੇ, ਉਹਨਾਂ ਨੂੰ ਯੂਜ਼ ਕਰਕੇ ਆਪਣਾ ਨੈਟਵਰਕ ਇਹ ਟੈਰਰਿਸਟ ਐਕਟੀਵਿਟੀਜ਼ ਨੂੰ ਬੜਾਵਾ ਦੇਣ ਵਾਸਤੇ ਇਹ ਚੀਜ਼ਾਂ ਮੰਗਵਾਈਆਂ ਗਈਆਂ ਤੇ ਅੱਗੇ ਡਿਸਟ੍ਰੀਬਿਊਟ ਹੋਣੀਆਂ ਸੀ ਔਰ ਬਹੁਤ ਵਧੀਆ ਕੰਮ ਹੋਇਆ। ਸਾਡੀ team led by Mister Ravinderpal Singh, D C P investigation, ਸਾਡੇ ਐਸਪੀ ਜਗਵਿੰਦਰ ਸਿੰਘ ਸੰਧੂ ਸਾਹਿਬ, ਏਡੀਸੀਪੀ ਇਨਵੈਸਟੀਗੇਸ਼ਨ, ਯਾਦਵਿੰਦਰ ਸਿੰਘ, ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ, ਉਹਨਾਂ ਨੇ ਬੇਹੱਦ ਵਧੀਆ ਕੰਮ ਕੀਤਾ ਔਰ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜਿਹਨੂੰ ਅੰਜਾਮ ਦਿੱਤਾ ਗਿਆ ਔਰ ਇਹਦੇ ਨਾਲ ਜਿਹੜਾ ਇਹ ਟੈਰਰਿਸਟ ਮੋਡਿਊਲ ਪੂਰੇ ਦਾ ਪੂਰਾ ਬਸਟ ਹੋਇਆ। ਸਪੈਸ਼ਲੀ ਇਹਦੇ ਨਾਲ ਕ੍ਰਾਈਮ ਰੁਕਦਾ ਹੈ ਔਰ ਜਿਹੜੇ ਇੰਨੇ ਸਫਿਸਟੀਕੇਟਡ ਵੈਪਨਸ ਨੇ, ਉਹ ਮਾੜੇ ਅਨਸਰਾਂ ਦੇ ਹੱਥ ਨਹੀਂ ਲੱਗਦੇ ਤੇ ਕ੍ਰਾਈਮ ਜਿਹੜਾ ਹੀਨੀਅਸ ਕ੍ਰਾਈਮ ਹੀ ਇਹਦੇ ਨਾਲ ਹੋ ਕੀਤਾ ਜਾਣਾ ਹੁੰਦਾ ਹੈ, ਜੋ ਆਪਾਂ ਸਮਝਦੇ ਹਾਂ, ਉਹਨੂੰ ਪ੍ਰੀਵੈਂਟ ਕੀਤਾ ਜਾਂਦਾ।
ਸਰ, ਇਹਨਾਂ ਨੇ ਅਹ, ਕੋਈ ਟਾਰਗੇਟ ਉੱਪਰ ਕਾਲ ਟਾਰਗੇਟ?
ਟਾਰਗੇਟ ਇਹਨੂੰ ਬੰਦੇ ਨੂੰ ਨਹੀਂ ਪਤਾ ਕਿ ਕਟ ਆਊਟ ਸੀਗੇ ਜਿਹਨਾਂ ਉਹਨਾਂ ਨੇ ਹੈਂਡਓਵਰ ਕਰਨੇ ਸੀ, ਪਰ ਪਹਿਲਾਂ ਹੀ ਆਪਣੀ ਪੁਲਿਸ ਟੀਮ ਨੇ ਬੜੀ ਮੁਸਤੈਦੀ ਨਾਲ ਇਹਨਾਂ ਨੂੰ ਫੜ ਲਿਆ। ਬਾਕੀ ਇਹਦੀ ਪੁੱਛਗਿੱਛ ਜਾਰੀ ਹੈ। ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਸਾਰੇ ਐਂਗਲ, ਸੋ that ਜਿਹੜੇ ਇਹਨਾਂ ਦੇ ਹੋਰ ਗਰਾਊਂਡ ਲੈਵਲ ਤੇ ਇੱਥੇ ਫੁੱਟ ਸੋਲਜਰਸ ਨੇ, ਉਹਨਾਂ ਨੂੰ ਕਾਬੂ ਕੀਤਾ ਜਾ ਸਕੇ।
ਸਰ, ਮਾਤਾ ਦਾ ਜਿਹਨੇ ਕਰਾਇਆ, ਉਹਨਾਂ ਪਹਿਲਾਂ ਵੀ ਕਈ ਕੇਸਾਂ ਸੀਗਾ, ਤਾਂ ਉਹਨਾਂ ਦੀ ਉਹ ਕਿਸ ਤਰ੍ਹਾਂ ਕਰੈਕਟਰ ਸੀਗਾ, ਉਹਦੇ ਬਾਕੀ ਬੰਦੇ ਸਰ ਜਿੱਦਾਂ ਪੈਂਦੇ ਏਰੀਏ?
ਦੇਖੋ, ਗੱਲ ਕੀ ਹੁੰਦੀ ਹੈ ਕਿ ਆਪ ਧਨੋਆ ਇਸੇ ਏਰੀਏ ਦਾ ਬੰਦਾ ਹੈ, ਤਾਂ ਉਹ ਨੈਚੁਰਲੀ ਕੋਈ ਨਾ ਕੋਈ ਬੰਦੇ ਨਾਲ ਲਿੰਕ ਹੋ ਜਾਂਦੇ ਆ, ਜਿਵੇਂ ਆਪਾਂ ਸਾਰੇ ਪੁਰਾਣੇ ਮੋਡਿਊਲ 'ਚ ਵੀ ਦੇਖਿਆ। ਬਟ ਮੇਨ ਗੱਲ ਹੈ ਕਿ ਇਹ ਸਾਡਾ ਛੇ ਵੈਪਨਸ ਦੀ ਰਿਕਵਰੀ ਨਾਲ ਪ੍ਰੀਵੈਂਸ਼ਨ ਬੜੀ ਵੱਡੀ ਹੋਈ ਹੈ। ਔਰ ਜਿਹੜਾ ਦੂਜੀ ਗੱਲ, ਮਨਸੂਬੇ ਆਪਾਂ ਨੂੰ ਪਤਾ ਹੈ ਕ੍ਰਾਸ ਬਾਰਡਰ ਜਿਹੜੇ ਹੈ ਡਿਸਟਰਬੈਂਸ ਪੈਦਾ ਕਰਨੀ ਆਪਣੇ ਮੁਲਕ ਦੇ ਵਿੱਚ, ਉਹਦੇ 'ਚੋਂ ਲੱਗੇ ਰਹਿੰਦੇ ਆ ਔਰ ਜਿਹੜੇ ਭੋਲੇ ਭਾਲੇ ਲੋਕ ਨੇ, ਉਹ ਇਹਨਾਂ ਦੇ ਝਾਂਸਿਆਂ 'ਚ ਆ ਕੇ ਤੇ ਆਪ ਫਸ ਜਾਂਦੇ ਆ।
ਸਰ, ਇਹ ਲੈ ਕੇ ਆਇਆ ਜਿਹੜਾ ਅਰੈਸਟ ਕੀਤਾ, ਇਹ ਕੋ ਰੱਖੇ ਸੀ ਜਾਂ ਇਹ ਲੈ ਕੇ ਆਇਆ?
ਇਹ ਲੈ ਕੇ ਆਇਆ ਜੀ ਬਾਰਡਰ ਤੋਂ ਤੇ ਰਸਤੇ 'ਚ ਹੀ ਜਿੱਥੇ ਇੰਟਰਸੈਪਟ ਕੀਤਾ ਗਿਆ ਔਰ ਬੜਾ ਅੱਛਾ ਆਪਰੇਸ਼ਨ ਨੂੰ ਅੰਜਾਮ ਦਿੱਤਾ ਸਾਡੀ ਟੀਮ।
ਸਰ, ਕੋਈ WhatsApp ਦੀ ਲੋਕੇਸ਼ਨ ਵਗੈਰਾ ਵੀ ਇਹਦੇ ਸਾਹਮਣੇ?
ਨਹੀਂ, WhatsApp ਦੀ ਅਜੇ ਗੱਲ ਨਹੀਂ ਆਈ, ਉਹ ਚੱਲ ਰਿਹਾ ਹੋਰ ਅਲੱਗ-ਅਲੱਗ ਇਹਨਾਂ ਨੇ ਜਿਹੜੇ ਐਪਸ ਯੂਜ਼ ਕੀਤੇ ਨੇ, ਉਹਨਾਂ ਤੇ ਕੰਮ ਕਰ ਰਹੇ।
ਸਰ, ਕਿਹੜੇ ਸੰਗਠਨ
ਬੱਬਰ ਖਾਲਸਾ ਵੱਲੋਂ ਮੈਂ ਤੁਹਾਨੂੰ ਦੱਸਿਆ ਇੰਟਰਨੈਸ਼ਨਲ, ਇਹ ਜਿਹੜਾ ਧਰਮ ਸਿੰਘ ਏਲੀਅਸ ਧਰਮਾ ਸੰਧੂ ਹੈ, ਯੂਕੇ ਬੇਸਡ ਟੈਰਰਿਸਟ ਹੈ ਔਰ ਹਰਵਿੰਦਰ ਰਿੰਦੇ ਦੇ ਨਾਲ ਕਾਫੀ ਇਹ ਕਲੋਜ਼ ਐਸੋਸੀਏਟ ਹੈ ਉਹਦਾ ਔਰ ਇਹ ਕਾਫੀ ਐਕਟਿਵਲੀ ਹੁਣ ਕੰਮ ਕਰ
ਸਰ, ਇੱਥੇ ਟਾਰਗੇਟ ਕਿਹੜੇ?
ਟਾਰਗੇਟਸ ਨਹੀਂ ਅਜੇ ਇਸ ਤੋਂ ਕਲੀਅਰ ਹੋਏ, ਕਿਉਂਕਿ ਜਿਹੜਾ ਬੰਦਾ ਫੜਿਆ ਗਿਆ, ਵੈਪਨਸ ਦੀ ਇਹਨੇ ਅਹ, ਉਹਨੂੰ ਰਿਸੀਵ ਕੀਤਾ ਤੇ ਅੱਗੇ ਪਹੁੰਚਾਉਣੇ ਸੀ, ਦੇਣੇ ਸੀ, ਉਸ ਤੋਂ ਪਹਿਲਾਂ ਹੀ ਇਹ ਬੰਦਾ ਕਾਬੂ ਹੋ ਗਿਆ। ਬਟ ਅਸੀਂ ਡੈਫੀਨਿਟਲੀ ਇੱਥੇ ਕੰਮ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਅਗਲੇ ਜਿਹੜਾ ਇਹਨਾਂ ਦਾ ਫੋਲਡ ਹੈ, ਉਹਦੇ ਤੱਕ ਪਹੁੰਚਾਂਗੇ।
ਸਰ, ਕਿੱਥੇ ਵੈਪਨ ਕਿਹੜੀ ਯੂਜ਼ ਕਰਦੇ ਸੀ? ਬਾਅਦ ਕਾਫੀ ਸੋਫਿਸਟੀਕੇਟਡ ਵੈਪਨ
ਦੇਖੋ, ਟੈਰਰਿਸਟ ਐਕਟੀਵਿਟੀ ਵਾਸਤੇ ਡੈਫੀਨਿਟਲੀ ਮੈਂ ਤਾਂ ਕਹੂੰਗਾ ਕਿ ਇਹਨਾਂ ਨੇ ਯੂਜ਼ ਕਰਨੇ ਆ, because ਕਰਨੇ ਸੀਗੇ, because otherwise ਕੋਈ ਫਨ ਹੀ ਨਹੀਂ ਇੰਨੇ ਲੀਥਲ ਵੈਪਨ ਮੰਗਾਉਣ ਦਾ।
ਸਾਰੇ ਪਾਕਿਸਤਾਨ ਦੇ?
ਸਾਰੇ ਉਧਰੋਂ ਹੀ ਆਏ ਜੀ, ਟੋਟਲ ਡਰੋਨ ਰਾਹੀਂ ਔਰ ਕਾਫੀ ਮਤਲਬ ਲੇਟੈਸਟ ਵੈਪਨ।
ਇੱਦਾਂ ਕੱਲਾ ਹੋਰ ਵੀ ਲੋਕ ਸਾਹਮਣੇ ਕੱਲਾ ਦੇ ਕਾਬੂ?
ਨਹੀਂ, ਡੈਫੀਨਿਟਲੀ ਜੀ, ਇਹ ਤਾਂ ਦੇਖੋ, ਮੈਂ ਤਾਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਇਹਨੇ ਰਿਸੀਵ ਕੀਤੀ ਕਨਸਾਈਨਮੈਂਟ, ਉਹਨੂੰ ਪਿਕ ਕਰਕੇ ਤੇ ਅੱਗੇ, ਕਿਉਂਕਿ ਅੱਜ ਕੱਲ੍ਹ ਇਹ ਕਟ ਆਊਟਸ ਰੱਖਦੇ ਆ, ਜਿੱਦਾਂ ਇੱਕ ਬੰਦਾ ਜਾ ਰਿਹਾ, ਉਹਨੂੰ ਦੂਜੇ ਦਾ ਨਹੀਂ ਪਤਾ ਹੁੰਦਾ, ਉਹਨੂੰ ਫਿਰ ਲੈਂਡਮਾਰਕ ਦਿੱਤਾ ਜਾਂਦਾ ਹੈ, ਹੋਰ ਦਿੱਤਾ ਜਾਂਦਾ, ਉਸ ਤੇ ਅਸੀਂ ਕੰਮ ਕਰ ਰਹੇ ਹਾਂ ਸਰ।
ਸਟੇਟ ਪਾਕਿਸਤਾਨ ਮੇਡ ਨਹੀਂ ਹੈ ਇਹ ਜਿੰਨੇ ਕਿਸ ਕੰਟਰੀ ਦੇ?
ਆ ਮਤਲਬ ਇਹ ਸਾਰੇ ਗਲੌਕ ਵਗੈਰਾ ਤੁਹਾਨੂੰ ਪਤਾ ਪਾਕਿਸਤਾਨ ਮੇਡ ਤਾਂ ਨਹੀਂ ਹੁੰਦੇ। P X five ਵੀ ਬੜਾ ਸਫਿਸਟੀਕੇਟਡ ਮੈਸ ਪਿਸਟਲ ਹੈ, ਇਹਦਾ ਆਟੋਮੈਟਿਕ ਫਾਇਰ ਵੀ ਕਰਦਾ। ਸੋ ਡੈਫੀਨਿਟਲੀ ਬਾਹਰੋਂ ਆਉਂਦੇ ਨੇ ਤੇ ਵਾਇਆ ਪਾਕਿਸਤਾਨ ਜਿਹੜੇ ਟੈਰਰਿਸਟ ਗਰੁੱਪਸ ਨੇ, ਉਹਨਾਂ ਰਾਹੀਂ ਪੁਸ਼ ਇਨ ਕੀਤੇ ਜਾਂਦੇ।
ਵਰਟੀਕਲ ਇਹ ਚੱਲਦੀ ਰਹਿੰਦੀ ਹੈ ਇਸ ਕਾਮਯਾਬੀ ਇਹ ਜਿਹੜੀ ਸੀ, ਕਿਉਂਕਿ ਜੇ ਆਮ ਤੌਰ ਤੇ ਕੋਈ ਘਟਨਾ ਹੋ ਜਾਂਦੀ ਫਿਰ ਪਤਾ ਇਹ ਪਹਿਲਾਂ ਕਰਦੇ, ਇਸ ਕੀ ਕਾਮਯਾਬੀ ਮੰਨਦੇ ਨੇ?
ਦੇਖੋ, ਬਹੁਤ ਵਧੀਆ ਕਾਮਯਾਬੀ ਹੈ। ਦੇਖੋ, prevention is better than cure. ਬਾਅਦ ਚ ਤਾਂ ਬਹੁਤ ਅ, ਜ਼ੋਰ ਲੱਗਦਾ ਔਰ ਪ੍ਰੀਵੈਂਟ ਕਰਨਾ ਹੀ ਪੁਲਿਸ ਦਾ ਸਭ ਤੋਂ ਫਸਟ ਰੋਲ ਹੈ। Prevention and detection of crime ਸਾਡਾ ਮੇਨ ਜਿਹੜਾ ਮੋਟਿਵ ਹੁੰਦਾ ਹੈ ਔਰ ਸਾਡੇ ਜੋ ਟੀਮ ਨੇ ਕੰਮ ਕੀਤਾ, ਬਹੁਤ ਹੀ ਸ਼ਲਾਘਾਯੋਗ ਹੈ ਔਰ ਮੈਨੂੰ I am very proud of this fact.
Sir, ਇੱਕ ਸਟੂਡੈਂਟ ਹੋ ਕੇ ਕਿਵੇਂ ਇਹਦੇ ਵਿੱਚ?
ਦੇਖੋ, ਇਹ ਚੱਲ ਰਹੀ ਹੈ ਗੱਲ, ਤੁਹਾਨੂੰ ਪਤਾ ਹੀ ਹੈ, ਉਹੀ ਲਾਲਚ ਔਰ ਸੋਸ਼ਲ ਮੀਡੀਆ ਜਿਹੜੀ ਬੰਦੇ ਨੂੰ ਟਰੈਕਿੰਗ ਔਰ ਉਹਨੂੰ ਲੱਭਣਾ ਕਿ ਕਿਸ ਬੰਦੇ ਦੀ ਕਿਹੋ ਜਿਹੀ ਸੋਚ ਹੈ, ਕਿਹੋ ਜਿਹੀ ਪ੍ਰਵਿਰਤੀ ਹੈ, ਅੱਗੇ ਤੋਂ ਅੱਗੇ ਲੋਕ ਜੁੜਦੇ ਰਹਿੰਦੇ ਹੈ। ਪੁਰਾਣਾ ਇੱਥੇ ਕੋਈ ਮੁਕੱਦਮਾ ਵੀ ਨਹੀਂ ਹੈ, ਬਟ ਇਹ ਯੰਗਸਟਰਸ ਗੱਲਾਂ 'ਚ ਆ ਜਾਂਦੇ ਆ, ਅਲੂਰਮੈਂਟ ਆਫ ਮਨੀ ਐਂਡ ਜਿਹੜੀ ਯੰਗ ਏਜ 'ਚ ਕੁਝ ਬਹੁਤੀ ਸੋਚਣ ਸ਼ਕਤੀ ਨਹੀਂ ਇਹੋ ਜਿਹੀ ਆਪਾਂ ਐਨਾਲਿਟਿਕ ਕਰਦੇ ਕਿ ਕੀ ਇਹਦਾ ਅੰਜਾਮ ਹੋਏਗਾ।
ਸੋਸ਼ਲ ਮੀਡੀਆ। ਕੀ ਕਿਹੜੀ ਕਲਾਸ ਚ ਪੜ੍ਹਦਾ ਸੀ?
ਪਲੱਸ ਟੂ। ਔਰ
ਸਰ, ਇਹ ਸੋਸ਼ਲ ਮੀਡੀਆ ਦੇ ਜ਼ਰੀਏ।
ਉਹ ਦੇਖਦੇ ਹਾਂ ਜੀ, ਉਹ ਸਾਰਾ ਅਜੇ too early to say, but definitely important ਚੀਜ਼ ਤਾਂ ਹੈ ਹੀ ਹੈ ਜੀ।
ਸਰ, ਇਹ ਪਲੱਸ ਟੂ ਮਤਲਬ ਕਿ ਕੰਟੀਨਿਊ ਕਰ ਰਿਹਾ ਕਿ?
ਇਹ ਦੇਖਣਾ ਪਊਗਾ।